ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹਿੰਦੂਆਂ ਤੇ ਹੋਏ ਆਤੰਕੀ ਹਮਲੇ ਨੂੰ ਲੈ ਕੇ ਜਿੱਥੇ ਪੂਰੇ ਦੇਸ਼ 'ਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ, ਉੱਥੇ ਹੀ ਹਰ ਪਾਸੇ ਪਾਕਿਸਤਾਨ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਉੱਥੇ ਹੀ ਧੂਰੀ ਦੇ ਕੱਕੜਵਾਲ ਚੌਂਕ ਵਿੱਚ ਸੈਂਕੜੇ ਦੀ ਤਾਦਾਦ ਵਿੱਚ ਕਾਂਗਰਸੀ ਵਰਕਰਾਂ ਨੇ ਪਾਕਿਸਤਾਨ ਦਾ ਪੁਤਲਾ ਫੂਕਿਆ ਤੇ ਪਾਕਿਸਤਾਨ ਖਿਲਾਫ ਰੋਸ ਪ੍ਰਦਰਸ਼ਨ ਕੀਤਾ।
ਅੱਜ ਅਸੀਂ ਧੂਰੀ ਹਲਕੇ ਦੇ ਸਾਰੇ ਕਾਂਗਰਸੀ ਇਕੱਠੇ ਹੋ ਕੇ ਜੀ ਇਸ ਚੀਜ਼ ਦਾ ਵਿਰੋਧ ਕਰਦੇ ਹਾਂ, ਜੋ ਪਾਕਿਸਤਾਨ ਵੱਲੋਂ ਸੈਲਾਨੀਆਂ ਉੱਤੇ ਹਮਲਾ ਕੀਤਾ ਗਿਆ, ਅਸੀਂ ਉਹਦੀ ਨਿਖੇਧੀ ਕਰਦੇ ਹਾਂ। ਅੱਜ ਧੂਰੀ ਕਾਂਗਰਸ ਦੇ ਵਰਕਰਾਂ ਨੇ ਇਕੱਠੇ ਹੋ ਕੇ ਉਸ ਚੀਜ਼ ਦਾ ਪੁਤਲਾ ਫੂਕਿਆ ਜੀ ਤੇ ਇੱਕ ਆਵਾਜ਼ ਵੀ ਲਾਈ ਆ ਵੀ ਅਮਿਤ ਸ਼ਾਹ ਨੂੰ, ਬੀਜੇਪੀ ਕੇਂਦਰ ਸਰਕਾਰ ਨੂੰ ਵੀ ਇਹਦੇ ਉੱਤੇ ਛੇਤੀ ਤੋਂ ਛੇਤੀ ਅੱਤਵਾਦ ਉੱਤੇ ਨੱਥ ਪਾਉਣੀ ਚਾਹੀਦੀ ਹੈ। ਇਸ ਫੈਸਲੇ ਉੱਤੇ, ਅੱਤਵਾਦ ਉੱਤੇ ਅਸੀਂ ਸਾਰੀਆਂ ਪਾਰਟੀਆਂ ਰਲ ਕੇ ਇਹਨਾਂ ਦਾ ਸਾਥ ਦੇਣ ਨੂੰ ਤਿਆਰ ਹਾਂ, ਪਰ ਜਿਹੜੀ ਇਹ ਅੱਤਵਾਦ ਨੇ ਸਾਡੇ ਭਾਈਚਾਰਕ ਸਾਂਝ ਦੇ ਵਿੱਚ ਫਿੱਕ ਪਾਉਣ ਦੀ ਕੋਸ਼ਿਸ਼ ਕਰੀ ਹੈ, ਇਹਨੂੰ ਰੋਕਣ ਦੀ ਜ਼ਰੂਰਤ ਹੈ।
ਸਰਕਾਰ ਨੂੰ ਕੀ ਅਪੀਲ ਕਰਦੇ ਹੋ?
ਅਪੀਲ ਅਸੀਂ ਇਹੀ ਕਰਦੇ ਹਾਂ ਜੀ, ਅਸੀਂ ਸਾਰੀਆਂ ਪਾਰਟੀਆਂ ਸਾਥ ਦੇਣ ਨੂੰ ਤਿਆਰ ਹਾਂ ਵੀ ਇਹਦੇ ਵਿੱਚ ਦੇਖੋ, ਜਿਹੜਾ ਸਰਕਾਰ ਦਾ ਇਹ ਤਾਂ ਹੈ ਹੀ ਹੈ, ਬਹੁਤ ਵੱਡਾ ਫੇਲੀਅਰ ਹੈ। ਫੇਲੀਅਰ ਹੋਣ ਕਾਰਨ ਹੀ ਉੱਥੇ ਜਿਹੜੇ 26 ਸੈਲਾਨੀ ਨੇ ਉਹ ਮਾਰੇ ਗਏ ਨੇ, 20 ਤੋਂ ਜ਼ਿਆਦਾ ਜ਼ਖਮੀ ਹੋਏ ਨੇ। ਤਾਂ ਸਰਕਾਰ ਨੂੰ ਇਹੋ ਜਿਹਾ ਕੁਝ ਕਰਨਾ ਚਾਹੀਦਾ ਜੀ, ਤਾਂ ਲੋਕਾਂ ਦੀ ਜਾਨ ਮਾਲ ਦੀ ਹਿਫਾਜ਼ਤ ਦਾ ਸਰਕਾਰ ਦਾ ਹੱਕ ਬਣਦਾ ਹੈ, ਤਾਂ ਕਿ ਅੱਗੇ ਤੋਂ ਕੋਈ ਇਹੋ ਜਿਹਾ ਹਮਲਾ ਨਾ ਹੋਵੇ ਕਿ ਸਾਡੇ ਜਿਹੜੇ ਨੁਕਸਾਨ ਹੋਇਆ, ਅੱਗੇ ਤੋਂ ਸਾਨੂੰ ਇਸ ਨੁਕਸਾਨ ਦਾ ਸਾਹਮਣਾ ਨਾ ਕਰਨਾ।
ਹਦੀ
ਇਹੀ ਕਹਿਣਾ, ਜਿਹੜੀ ਆ ਪਹਿਲਗਾਮ ਦੇ ਵਿੱਚ ਘਟਨਾ ਵਾਪਰੀ ਆ, ਬਹੁਤ ਦੁਖਦਾਈ ਆ ਤੇ ਇਹਨੂੰ ਸਰਕਾਰ ਨੂੰ ਗੌਰ ਕਰਨਾ ਚਾਹੀਦਾ, ਕਿਉਂਕਿ ਉੱਥੇ ਐਡਾ ਅੱਤਵਾਦ ਦਾ ਉਹ ਗੜ੍ਹ ਆ ਤੇ ਉੱਥੇ ਕੋਈ ਸਿਕਿਉਰਿਟੀ ਨਹੀਂ ਸੀ ਗੌਰਮੈਂਟ ਦੀ। ਬਾਅਦ ਚ ਕਹਿੰਦੇ ਨੇ ਸਾਡੀ ਸਿਕਿਉਰਿਟੀ ਚੁੱਕ ਹੋ ਗਈ ਤੇ ਕੋਈ ਇਹ ਜਾਤ ਪਾਤ ਕੋਈ ਨਹੀਂ, ਇਹ ਤਾਂ ਅੱਤਵਾਦੀਆਂ ਦਾ ਕੰਮ ਆ। ਅਸੀਂ ਸਾਰੇ ਭੈਣ ਭਾਈ ਸਾਰੇ ਇਕੱਠੇ ਆ, ਹਿੰਦੂ, ਸਿੱਖ, ਸਾਰੇ ਈਸਾਈ, ਮੁਸਲਮਾਨ। ਕਈ ਮੁਸਲਮਾਨਾਂ ਨੇ ਉੱਥੇ ਆਪਣੀ ਜਾਨ ਖੇਲ ਕੇ ਆਪਣੇ ਸਾਡੇ ਹਿੰਦੂ ਭਾਈਆਂ ਨੂੰ ਬਚਾਇਆ ਸੀ, ਉਹਨਾਂ ਨੂੰ ਸਲਾਮ ਕਰਦੇ ਹਾਂ। ਅਸੀਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਅੱਗੇ ਕਿ ਸਖਤ ਤੋਂ ਸਖਤ ਸਟੈਪ ਲੈ ਕੇ ਉਹਨਾਂ ਦੇ ਅੱਤਵਾਦੀਆਂ ਨੂੰ ਨਾਲ ਕੀਤਾ ਜਾਵੇ।
ਜਾ ਰਿਹਾ।
ਅੱਜ ਤਾਂ ਦੇਖੋ ਇਹੀ ਹੈ ਜੀ, ਆਪਾਂ ਅੱਜ ਧੂਰੀ 'ਚ ਸਰਪੰਚ ਹਰਦੀਪ ਸਿੰਘ ਦੌਲਤਪੁਰ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਪ੍ਰਦਰਸ਼ਨ ਕਰ ਰਹੇ ਆ ਵੀ ਤਾਂ ਜੋ ਕਿਤੇ ਨਾ ਕਿਤੇ ਜਾ ਕੇ ਜਿਹੜੀ ਇਹ ਅੱਤਵਾਦੀ ਘਟਨਾ ਹੋਈ ਆ ਸਾਡੇ ਦੇਸ਼ ਦੇ ਵਿੱਚ, ਕਿਤੇ ਨਾ ਕਿਤੇ ਸਾਡੇ ਦੇਸ਼ ਦੇ ਵਿੱਚ ਵਖਰੇਵਾਂ ਪਾਉਣ ਦੀ ਜਿਹੜੀ ਕੋਸ਼ਿਸ਼ ਉਹ ਕੀਤੀ ਜਾ ਰਹੀ ਆ। ਸੋ ਇਹਦੇ ਵਿੱਚ ਅਸੀਂ ਅਮਿਤ ਸ਼ਾਹ ਦਾ ਜਿਹੜਾ ਅਸਤੀਫੇ ਦੀ ਮੰਗ ਕੀਤੀ ਆ ਵੀ ਉਹਨੂੰ ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਜਿਹੜੇ ਅੱਜ ਹਾਲਾਤ ਸਾਡੇ ਦੇਸ਼ ਦੇ ਵਿੱਚ ਬਣੇ ਪਏ ਨੇ, ਉਹ ਹਾਲਾਤ ਨੂੰ ਦੇਖ ਕੇ ਅਮਿਤ ਸ਼ਾਹ ਨੂੰ ਅਸਤੀਫਾ ਖੁਦ ਹੀ ਦੇਣਾ ਚਾਹੀਦਾ। ਸੋ ਜੇਕਰ ਇਹ ਨਹੀਂ ਅਸਤੀਫਾ ਦੇਊਗਾ ਤਾਂ ਅਸੀਂ ਜਿਹੜਾ ਇਹ ਸੰਘਰਸ਼ ਅੱਗੇ ਵੀ ਜਾਰੀ ਕਰਾਂਗੇ। ਸੋ ਜੋ ਵੀ ਇਹ ਦੇਸ਼ ਦੇ ਵਿੱਚ ਹੋਇਆ, ਬਹੁਤ ਜ਼ਿਆਦਾ ਮਾੜਾ ਹੋਇਆ। ਅਸੀਂ ਪਾਕਿਸਤਾਨ ਦਾ ਪੁਤਲਾ ਫੂਕਿਆ। ਸੋ ਇਸ ਤਰ੍ਹਾਂ ਜਿਹੜਾ ਪਾਕਿਸਤਾਨ ਦਾ ਅਸੀਂ ਵਿਰੋਧ ਆ, ਉਹ ਕਰਦੇ ਰਹਾਂਗੇ। ਸੋ ਅਮਿਤ ਸ਼ਾਹ ਦੇ ਅਸੀਂ ਅਸਤੀਫੇ ਦੀ ਜਿਹੜੀ ਮੰਗ ਕਰਦੇ ਹਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।